ਸਰਦਾਰ ਕਰਤਾਰ ਸਿੰਘ ਸਰਾਭੇ ਉਹਨਾਂ ਨੇ ਦੋ ਜਹਾਜ਼ ਖਰੀਦੇ ਤੇ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੇ ਸਰੂਪ ਲੈ ਲਿਆ। ਆਓ ਰਾਣੀ ਵਲਾਹ ਪਿੰਡ ਹੈ ਤੇ ਰਾਣੀ ਵਲਾਹ ਦਾ ਰਹਿਣ ਵਾਲਾ ਸਰਦਾਰ ਟਹਿਲ ਸਿੰਘ, ਉਹਨੇ ਨਾ ਇੱਕ ਟੇਬਲ ਇੱਕ ਮੇਜ਼ ਆਪਣੇ ਸਿਰ ਤੇ ਚੁੱਕਿਆ ਤੇ ਲਈ ਆ ਰਿਹਾ ਹੈ। ਬਾਬਾ ਸੋਹਣ ਸਿੰਘ ਭਕਣੇ ਨੇ ਆਖਿਆ, ਕਹਿਣ ਲੱਗਾ, ਓਏ ਟਹਿਲ ਸਿਆਂ, ਇੱਥੇ ਜਾਣ ਦੇ ਲਾਲੇ ਪਏ ਨੇ ਤੇ ਤੂੰ ਟੇਬਲ ਕੁਰਸੀਆਂ ਚੁੱਕੀ ਆਉਣਾ। ਤੇ ਗਾੜੀਆਂ ਟਹਿਲ ਸਿੰਘ ਨੇ ਆਖਿਆ, ਬਾਬਾ ਜੇ ਕਿਤੇ ਆ ਮੇਚ ਮੇਰੇ ਦੇਸ਼ ਪਹੁੰਚ ਗਿਆ ਤੇ ਤੁਹਾਨੂੰ ਦੇਸ਼ ਆਜ਼ਾਦ ਕਰਵਾਉਣ ਦੀ ਲੋੜ ਕੋਈ ਨਹੀਂ, ਮੇਰੇ ਮੇਚ ਨੇ ਦੇਸ਼ ਆਜ਼ਾਦ ਕਰਵਾ ਦੇਣਾ। ਉਹਨੇ ਆਖਿਆ, ਤੇਰੀ ਮੱਤ ਮਾਰੀ, ਕਦੇ ਕੁਰਸੀ ਮੇਚਾਂ ਵੀ ਦੇਸ਼ ਆਜ਼ਾਦ ਕਰਵਾਏ ਨੇ? ਤੇ ਬਾਬੇ ਸਰਦਾਰ ਟਹਿਲ ਸਿੰਘ ਨੇ ਆਖਿਆ, ਕਹਿੰਦਾ ਭਕਣਾ ਸਾਹਿਬ, ਇੱਕ ਵਾਰੀ ਕਿਤੇ ਟੇਬਲ ਪਹੁੰਚ ਲੈਣ ਦਿਓ, ਫੇਰ ਤੁਹਾਨੂੰ ਦੱਸਾਂਗਾ ਵੀ ਇਹ ਟੇਬਲ ਦੀ ਕਰਾਮਾਤ ਕੀ ਹੈ, ਇਹ ਟੇਬਲ ਜਿਹੜਾ ਇਹਦੇ ਵਿੱਚ ਕੀ ਕਰਾਮਾਤ ਹੈ। ਅਜੇ ਟੇਬਲ ਦੀ ਗੱਲ ਚੱਲ ਰਹੀ ਹੈ ਤੇ ਸਰਦਾਰ ਉਹੀ ਰਾਣੀ ਵਲਾਹ ਦਾ ਰਹਿਣ ਵਾਲਾ ਟਹਿਲ ਸਿੰਘ, ਉਹਨੇ 70 ਬਾਲਟੀਆਂ ਚੁੱਕੀਆਂ ਤੇ 70 ਬਾਲਟੀਆਂ ਜਹਾਜ਼ 'ਚ ਰੱਖ ਦਿੱਤੀਆਂ। ਤੇ ਬਾਬਾ ਸੋਹਣ ਸਿੰਘ ਭਕਣੇ ਨੇ ਆਖਿਆ, ਓਏ ਲੋਹੇ ਦਾ ਕਿਤੇ ਆਪਣੇ ਸੂਬੇ 'ਚ ਘਾਟਾ, ਇੰਨਾ ਲੋਹਾ ਲੱਦੀ ਜਾਂਦਾ? ਉਹਨੇ ਆਖਿਆ, ਬਾਬਾ ਇਹ ਵੀ ਜਾਦੂ ਦੀਆਂ ਛੜੀਆਂ ਹੀ ਨੇ 70 ਬਾਲਟੀਆਂ, ਇੱਕ ਵਾਰੀ ਕਿਤੇ ਦੇਸ਼ ਪਹੁੰਚ ਲੈਣ ਦੇ, ਫਿਰ ਮੈਂ ਤੈਨੂੰ ਦੱਸੂ ਵੀ ਇਹਨਾਂ ਬਾਲਟੀਆਂ ਦੇ ਵਿੱਚ ਕੀ ਕਰਾਮਾਤ ਹੈ। ਬਾਲਟੀਆਂ ਰੱਖੀਆਂ ਗਈਆਂ, ਟੇਬਲ ਰੱਖਿਆ ਗਿਆ, ਕਰਦਿਆਂ ਕਰਦਿਆਂ ਮਹਾਰਾਜ ਦਾ ਸਰੂਪ ਪਹੁੰਚ ਗਿਆ। ਹੁਣ ਦੋ ਜਹਾਜ਼ ਲੱਗੇ ਨੇ ਤੁਰਨ 23 ਅਗਸਤ ਵਾਲੇ ਦਿਨ, ਸੰਨ ਸਨਮਾਨਯੋਗ ਖਾਲਸਾ ਜੀ 1914 ਈਸਵੀ ਦਾ ਸਾਲ, ਵਰਲਡ ਵਾਰ ਪਹਿਲੀ ਜੰਗ ਲੱਗ ਚੁੱਕੀ ਹੈ। ਹੁਣ ਸੋਹਣ ਸਿੰਘ ਭਕਣੇ ਨੂੰ ਪਤਾ ਸੀਗਾ ਭਈ ਅੱਜ ਗਦਰੀ ਬਾਬੇ ਤੁਰਨੇ ਨੇ।